ਕੀ ਹਾਲ ਚਾਲ ਆ? ਮੈਨੂੰ ਲੱਗਦਾ ਹੈਗੀ ਉਦਾਂ ਸੌਖਾ ਨਾ ਬਹੁਤ। ਠੰਡੇ ਮਿੱਠੇ ਜਲ ਦੀ ਛਬੀਲ ਵੀ ਲਾਈ ਆ। ਤਾਂ ਖੂਨਦਾਨ ਕੈਂਪ ਲੱਗਾ ਸੀ, ਖੂਨਦਾਨ ਲੱਗਿਆ ਹੋਇਆ ਕਰਨ।
ਜੈ ਜ਼ਰੂਰ ਆਵੇ। ਜੋਗ ਮੰਗਾ ਭਾਜੀ ਵੀ, ਦਲਜੀਤ ਭਾਜੀ
ਕੜਾ ਕਹੀ ਜਾਂਦਾ ਛੱਲੇ ਨੂੰ।
ਛੱਲਾ ਛੱਲਾ ਛੱਲਾ।
ਮੁੰਡੀ ਇੰਨਾ ਹੁਣ ਖੇਲਣਾ ਮੈਚ ਓਏ, ਛੇ ਸਵਾ ਖਾ ਕੇ ਲੱਗਿਆ ਚੁੱਬਣ ਹੋਣੀ ਕਹਿੰਦੇ ਬਲੈਤੀ ਦਾ ਫੋਨ ਆ ਅਮਰੀਕਾ ਵਾਲੇ ਦਾ। ਲੱਤਾਂ ਨਾਲ ਖੇਲਣ ਲੱਗ ਪਿਆ ਹੁਣ, ਜ਼ੋਰ ਲੱਗ ਗਿਆ ਓਏ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਮੈਨੂੰ ਲੱਗਦਾ ਸਾਰੇ ਜਣੇ ਬਿਲਕੁਲ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਚੜ੍ਹਦੀ ਕਲਾ ਚਾਹੀਦੇ ਵੀ ਆ। ਬਾਕੀ ਤੁਸੀਂ ਵੀਡੀਓ ਟਾਈਟਲ ਤੇ ਥੰਬਨੇਲ ਨੂੰ ਦੇਖ ਕੇ ਤਾਂ ਜਾਣ ਹੀ ਚੁੱਕੇ ਆ, ਜ਼ਿਆਦਾ ਕੋਈ ਦੱਸਣ ਕਰਨ ਦੀ ਲੋੜ ਨਹੀਂ ਹੈਗੀ। ਮੈਂ ਅੱਜ ਥੋੜ੍ਹਾ ਜਿਹਾ ਗਿਆ ਸੀ ਗਰਾਂ ਨੂੰ, ਕੰਮ ਕਾਰ ਜਿਹਾ ਸੀ ਕਈ ਕਰਨ ਵਾਲੇ, ਤਾਂ ਕਰਕੇ ਆਪਾਂ ਹੁਣ ਕੰਮ ਤੇ ਵੀ ਨਹੀਂ ਗਏ। ਤੇ ਹੁਣ ਆਪਾਂ ਚੱਲਦੇ ਹਾਂ ਸੰਤਾਂ ਦੇ, ਠੀਕ ਆ। ਪਹੁੰਚ ਗਏ ਅਸੀਂ, ਮੋਟਰ ਲਾ ਲਿਆ ਜੀ ਸ਼ਾਮੇ। ਸੰਗਤ ਤਾਂ ਹੈਗੀ ਉੱਦਾਂ ਸੌਖਾ ਨਾ ਬਹੁਤ, ਗੱਡੀਆਂ ਆਈਆਂ ਆ। ਬਾਕੀ ਉੱਧਰ ਮੋਟਰਸਾਈਕਲ ਸੰਗਤ ਬਹੁਤ ਆ, ਬਾਕੀ ਤੁਰ ਕੇ ਬਹੁਤ ਆ ਸੰਗਤ। ਆਪਾਂ ਹੁਣ ਖੜੇ ਆ ਭੁੰਡੀ ਨੂੰ ਦੇਖਦਾ ਸੀ, ਮੈਂ ਕਿਹਾ ਭੁੰਡੀ ਆ ਜਾਵੇ, ਭੁੰਡੀ ਦੀ ਵੇਟ 'ਚ ਆ। ਠੰਡੇ ਮਿੱਠੇ ਜਲ ਦੀ ਛਬੀਲ ਵੀ ਲਾਈ ਆ। ਹੁਣ ਚੱਲਦੇ ਆ ਅੰਦਰ ਨੂੰ। ਤਾਂ ਖੂਨਦਾਨ ਕੈਂਪ ਲੱਗਾ ਸੀ, ਖੂਨਦਾਨ ਲੱਗਿਆ ਹੋਇਆ ਕਰਨ।
ਉਹਦੀ ਜੈ ਜ਼ਰੂਰ ਆਵੇ।
ਅਸੀਂ ਵੀ ਬਹਿਣਾ ਹਾਲੇ ਨਾਲ ਬਾਬਾ ਜੀ ਹੁਣੀ ਆ। ਲੁੱਕ ਦੇਖ ਬਾਬਾ ਜੀ ਹੁਣਾਂ ਦੀ। ਬਾਬਿਓ।
ਹਾਂਜੀ, Waheguru ji ਕਾ ਖਾਲਸਾ, Waheguru ji ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਸਲਾਨਾ ਜੋੜ ਮੇਲਾ ਧੂਣੀਆਂ ਦੇ ਸਬੰਧ ਵਿੱਚ ਧੰਨ ਧੰਨ ਇੱਕ ਸੌ ਅੱਠ ਸੰਤ ਬਾਬਾ ਧਿਆਨਦਾਸ ਜੀ ਮਹਾਰਾਜ ਧੂਣੇ ਵਾਲੇ, ਧੰਨ ਧੰਨ ਇੱਕ ਸੌ ਅੱਠ ਸੰਤ ਬਾਬਾ ਚੰਦਾ ਜੀ ਮਹਾਰਾਜ ਧੂਣੇ ਵਾਲੇ ਮਹਾਂਪੁਰਸ਼ਾਂ ਤਪੋਸਥਾਨਾਂ ਤੇ ਮਹੰਤ ਸੰਤ ਬਾਬਾ ਅਮਰਦਾਸ ਜੀ ਦੀ ਦੇਖ ਦੇਖ ਰੇਖ ਹੇਠ ਹਰ ਸਾਲ ਦੀ ਤਰ੍ਹਾਂ ਜੋ ਸਲਾਨਾ ਜੋੜ ਮੇਲਾ ਧੂਣੀਆਂ ਸਮਾਗਮ ਹੁੰਦਾ, ਸੋ ਇਸ ਵਾਰੀ ਬੜੀ ਧੂਮਧਾਮ ਸ਼ਰਧਾ ਨਾਲ ਮਨਾਇਆ ਜਾ ਰਿਹਾ, ਜਿਸ ਦੇ ਤਹਿਤ ਗਿਆਰਾਂ ਤਰੀਕ ਤੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸੀ ਤੇ ਅੱਜ ਭੋਗ ਪਾਏ ਗਏ ਤੇ ਉਪਰੰਤ ਮਹਾਂਪੁਰਸ਼ਾਂ ਦੀ ਦੇਖ ਰੇਖ ਹੇਠ ਖੂਨਦਾਨ ਕੈਂਪ ਤੇ ਬਲ- ਮੈਡੀਕਲ ਕੈਂਪ ਲੱਗਾ ਆ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਡੇ ਨੌਜਵਾਨ ਤੇ ਹੋਰ ਨੌਜਵਾਨ ਬਲੱਡ ਦੇਣ ਲਈ ਖੜੇ ਆ ਤੇ ਮਹਾਂਪੁਰਸ਼ਾਂ ਦੀ ਬਹੁਤ ਅਪਾਰ ਕਿਰਪਾ ਆ। ਹਰ ਸਾਲ ਇਸ ਤਰ੍ਹਾਂ ਚੜ੍ਹਦੀ ਕਲਾ ਨਾਲ ਸਾਲਾਨਾ ਸਮਾਗਮ ਮਨਾਏ ਜਾਂਦੇ ਹਨ। ਸੋ ਮੇਰੀ ਬੇਨਤੀ ਹੈ ਕਿ ਬਲੱਡ ਦਾਨ ਕਰੋ ਜਿਹੜੇ ਵੀ ਇੱਛੁਕ ਹੈਗੇ ਹਨ। ਜੇ ਇੱਥੇ ਨਹੀਂ ਦੇ ਸਕਦੇ, ਹੋਰ ਕਿਤੇ ਬਲੱਡ ਸੈਂਟਰਾਂ 'ਚ ਬਲੱਡ ਦਿਓ ਤੇ ਆਪਣਾ ਬਲੱਡ ਦਾ ਸਰਕਲ ਵਧੀਆ ਹੁੰਦਾ ਰਹਿੰਦਾ। ਇਸ ਕਰਕੇ Gurjot Sahota ਜੀ ਬਲੱਡ ਕਢਾਉਣ ਲੱਗੇ ਆ, ਮੈਂ ਫਿਰ ਅਟਕ ਕੇ ਕਢਾਉਣਾ, ਮੈਨੂੰ ਹਲੇ ਹੋਰ ਕੰਮਕਾਰ ਵੀ ਆ। ਤੇ ਸਾਡੇ ਬਹੁਤ ਸਤਿਕਾਰਯੋਗ ਮੰਗਾ ਭਾਜੀ ਵੀ, ਦਲਜੀਤ ਭਾਜੀ
ਆ ਬੱਲੀ ਭਾਜੀ ਸੀ ਆਦੇ ਪਿੱਛੇ ਆਇਆ, ਬੱਲੀ ਭਾਜੀ ਨੂੰ ਮਾਰੀ ਬਾਜ ਆਦੇ ਪਿੱਛੇ ਥਾਂ ਰੱਖ ਕੇ ਗਿਆ ਛੇਤੀਆਂ।
ਲਓ ਜੀ, ਆਪਾਂ ਹੁਣ
ਆਦੇ ਬੱਲੀ ਭਾਜੀ ਆਈ ਮੜ।
ਆਓ ਮਹਾਰਾਜ, ਇੱਥੇ ਹੀ ਕੀਰਤਨ ਦੀ ਸਮਾਪਤੀ ਹੈ। ਸਾਡੇ ਉਦਾਸੀਨ ਭੇਖ ਦੇ ਪੰਚਾਇਤੀ ਉਦਾਸੀਨ ਨਿਆਂ ਅਖਾੜਾ ਦੇ ਬਹੁਤ ਹੀ ਮਹਾਨ ਵਿਦਵਾਨ ਸਵਾਮੀ ਸ਼ਾਂਤਾਨੰਦ ਜੀ ਮਹਾਰਾਜ ਮਹਾਮੰਡਲੇਸ਼ਵਰ, ਜਿਹੜੇ ਕਿ ਬਹੁਤ ਹੀ ਹਿੰਦੁਸਤਾਨ ਦੇ ਜਿਹੜੇ ਮਹਾਨ ਵਿਦਵਤਾ ਦੇ ਨਾਲ ਜੁੜਨਗੇ। ਸਵਾਮੀ ਰਵਿੰਦਰਨਾਥ ਜੀ ਮਹਾਰਾਜ ਅਖਾੜਾ ਕਲਕੱਤਾ ਸਾਹਿਬ ਸਾਡੇ ਬਹੁਤ ਹੀ ਸਾਡੇ ਨਾਲ ਸੇਵਾ ਗੱਜ ਕੇ ਪ੍ਰਵਾਨ ਕਰੋ ਮਹਾਰਾਜ। ਆਓ ਇੱਥੇ ਮੈਂ ਆਪਣੇ ਸਮੇਂ ਨੂੰ ਵਿਰਾਮ ਦੇਣਾ ਵਾ। ਇਤਨੀ ਸੇਵਾ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ। ਗੱਜ ਵੱਜ।
ਮਹਾਰਾਜ ਕੀ ਜੈ,
ਉਹ ਆ ਦੇ ਓਏ, ਆ ਕਰੇ ਲੈਂਦਾ ਦੇ ਇਹਦੀ ਇਹਦੀ ਬਣਾ।
ਛੱਲਾ ਲੱਭਣਾ ਭਰਾ ਚਾਬੀ ਨੇ,
ਅੱਛਾ, ਪਵਾਉਂਦਾ ਨਹੀਂ ਕੜਾ ਯਾਰ।
ਕੜਾ ਕਹੀ ਜਾਂਦਾ ਛੱਲੇ ਨੂੰ।
ਛੱਲਾ ਛੱਲਾ ਛੱਲਾ।
ਲੋ ਜੀ, ਜਿਹੜੇ ਕੰਮ ਨੂੰ ਗਏ ਸੀ ਉਹ ਕਰ ਆਂਦਾ। ਬਲੱਡ ਡੋਨੇਟ ਕਰਕੇ ਮੈਂ ਗਿਆ ਸੀ ਤੇ ਬਲੱਡ ਡੋਨੇਟ ਕਰ ਆਂਦਾ ਵਾ, ਤੇ ਹੁਣ ਆਪਾਂ ਕਰਦੇ ਹਾਂ ਥੋੜੀ ਜਿਹੀ ਰੈਸਟ, ਬਾਕੀ ਬਲੌਗ ਫੇਰ ਕਰਦੇ ਹਾਂ ਕੰਟੀਨਿਊ। ਮੁੰਡੇ ਇੰਨਾ ਹੁਣ ਖੇਲਣਾ ਮੈਚ ਓਏ, ਛੇ ਸਵਾ ਖਾ ਕੇ ਨਾਲ ਪੀ ਕੇ ਤੇ ਭੁੰਡੀ ਹੁਣੀ ਉਦਾਂ ਕਹਿੰਦੇ ਵੀ ਠੀਕ ਨਹੀਂ ਹੈਗੇ।
ਯਾਰ ਗੋਲ એનર્ਜੀ એનર્ਜੀ ਬੂਸਟਰ ਆ ਜਲਦੀ ਦਾ।
ਬਹੁਤ એનર્ਜੀ ਬੂਸਟਰ ਆ ਉੱਥੇ, ਮੁੜ ਕੇ ਦਾਖਲ ਕਰਾਉਣ ਨੂੰ ਤੁਰੇ ਰਹਿੰਦੇ ਆ ਘਰ ਦੇ।
ਆ ਵੇਲਾ ਦੁਪਹਿਰੇ ਨਹਾ ਨਹਾ ਕੇ ਕੀ ਹਾਲ ਹੋਇਆ ਉਹਦੇ।
ਬਲੱਡ ਆ ਗਿਆ ਤੇ ਬਾਹਰ ਨੂੰ ਫੇਰ ਦੁਬਾਰਾ ਬੁਰੇ ਹਾਲ ਹੋ ਗਿਆ। ਸਿਰੰਜ ਬਹੁਤ ਮੋਟੀ ਸੀ, ਕੀ ਕਰੀਏ, ਖੂਨ ਦਾਨ ਕਰਨਾ ਵੀ ਜ਼ਰੂਰੀ ਸੀ।
ਮੱਝਾਂ ਵਾਲੀ ਲਾਤੀ।
ਮੱਝਾਂ ਵਾਲੀ ਲਾਤੀ, ਸਹੀ ਗੱਲ ਆ।
ਖੂਨਦਾਨ ਕੀਤਾ ਹੋਇਆ ਭਾਈ।
ਚਲਿਏ ਹੋਰ ਪਹੁੰਚ ਗਿਆ ਗਰਾਊਂਡ 'ਚ। ਕਹਿੰਦੇ ਚੋਬਰ ਹੁਣੀ ਭੁੰਡੀ ਹੁਣੀ ਪਹਿਲਾਂ ਹੀ ਪਾਵਰਫੁਲ ਚੀਜ਼ਾਂ ਖਾ ਕੇ ਫੇਰ ਕਹਿੰਦੇ ਬਾਲੀਆਂ ਬੁੱਲੀਆਂ ਮਾਰਨੀਆਂ ਆ।
ਸਮਾਨ ਨਿਕਲਿਆ ਰੁਪਈਏ ਦਾ ਸਮਾਨ।
ਭੁੰਡੀ ਗੋਲ ਗੱਪੇ ਦਾ ਵਿੱਚ ਭੰਨੇ ਪਏ ਓਏ, ਪੀਣੇ ਹਾਂ ਪਾ ਗਿਆ ਜਾ ਕੰਮ ਕਰ।
ਆ
ਆ ਚੋਬਰ ਆ ਕਹਿੰਦੇ ਮੇਨ ਪਲੇਅਰ ਸਾਰੇ ਖੇਡਣ ਵਾਲੇ। ਉਹ ਮੁੱਲਾ ਵਰਦਾ ਖਾਂ ਉਹਦੇ ਮੁੱਲਾ ਜੀ ਹੁਣੀ ਹੱਥ ਕਰਾਉਂਦੇ ਪੂਰੀ। ਮੁੱਲੇ ਫਿਰ ਅੱਜ ਬਣਾਇਆ ਬਲੌਗ ਕਿ ਨਹੀਂ? YouTube ਦੇ ਚੈਨਲ ਤੇ ਆਊਗਾ, Daljeet Singh ਮਾਰੋ ਸਰਚ ਫੇਰ ਇੱਕ ਵਾਰੀ ਕਰਾਓ ਹੱਥ ਫੇਰ ਮੜ ਜੇ ਮੁੱਲੇ ਦੇ ਚੈਨਲ ਤੇ ਵੀ ਆ ਕੇ। ਹਾਂ ਇੱਧਰ ਬਾਕੀ ਲੱਗੇ ਹੋ ਚੋਬਰ ਹੁਣੀ ਖੇਲਣ, ਮਾਂ ਖੇਡ ਕਬੱਡੀ ਹੱਥ ਕਰਾਉਂਦੇ ਪੂਰੀ। ਤੂੰ ਹੁਣ ਆਵਾਂ ਹਿਰਾਂ ਦੇ ਆਮਾ ਮੂੰਹ ਮੁੜ ਗਿਆ ਉਹਦਾ।
ਆਵੇ
ਏ ਚੱਲ ਪੁੰਡੀ ਬਿਮਾਰ ਹੋ ਜਾਣਾ ਛੇਤੀ। ਬਾਪਾ ਹੱਥ ਕਰਾਉਣੀ ਜੱਸੜ ਤੋਂ ਆ, ਜੱਸੜ ਦਾ ਆਇਆ ਨਹੀਂ। ਚਲੋ ਚੋਬਰੋ ਫੇ ਹੋ ਜਾਓ ਸ਼ੁਰੂ, ਦੋ ਕੁ ਮਿੰਟ ਤੁਹਾਡੀ ਵੀਡੀਓ ਬਣਾਈਏ ਗੰਦ ਪਾਉਂਦਿਆਂ ਦੀ। ਚੱਲ ਜੀ ਬਾ, ਇੰਨਾ ਕੁ ਕੰਮ ਹੈ ਇਹਨਾਂ ਦਾ, ਹੱਥ ਕਰਾਉਣੀ ਨਹੀਂ, ਹੱਥ ਕਰਾਈ ਆ ਨਹੀਂ। ਓਏ ਮੱਕੇ ਵਧੀ ਜਾਂਦੇ ਗਾਂ ਨੂੰ, ਬਸ ਅੱਜ ਨਹੀਂ ਗੰਦੇ ਪਾਉਣਾ ਆ। ਇੱਧਰ ਲੱਗਿਆ ਚੋਬਰ ਹੋਣੀ, ਕਹਿੰਦੇ ਬਲੈਤੀ ਦਾ ਫੋਨ ਆ ਅਮਰੀਕਾ ਵਾਲੇ ਦਾ, ਅਮਰੀਕਾ ਵਾਲੇ ਨਾਲ ਤਾਰਾਂ ਜੁੜੀਆਂ ਸਿੱਧੀਆਂ ਕਹਿੰਦੇ। ਤਾਂ ਲੱਗੇ ਹੋਆ ਬਸ ਐਲਤਾ ਉਲਤਾ ਕਰਨਾ ਨਜ਼ਾਰੇ ਜਾਣਾ, ਬਾਕੀ ਖੇਲਦੇ ਆ।
ਤੂੰ ਵਿੱਚ ਆ ਗਿਆ।
ਨਿਆਰੇ ਆ ਨਾ।
ਸਾਲਾ ਬਲੌਗ ਵੀ ਬਣਦਾ ਨਾਲ ਨਾਲ।
ਆ ਦੋਨੇ ਕੰਮ ਇਕੱਠੇ ਕਰੀ ਜਾਂਦੇ ਆ ਦੇਲਾ। ਨੇਰਾ ਹੋ ਗਿਆ, ਚੋਬਰ ਨਹੀਂ ਹਾਲੇ ਵੀ ਲੱਗੇ ਹੋਏ ਪੂਰੇ ਵਾਲੀਬਾਲ ਖੇਲਣਾ ਇਹਨੂੰ। ਚੱਕ ਦਿਓ ਕੰਮ ਨੂੰ ਸਾਰਾ ਹੀ। ਲੱਤਾਂ ਨਾਲ ਖੇਲਣ ਲੱਗ ਪਿਆ ਹੁਣ, ਜ਼ੋਰ ਲੱਗ ਗਿਆ ਓਏ। ਦੀਦਾ ਵੀ ਹੈ ਨਹੀਂ ਕੁਝ। ਚੱਲ ਓਏ ਕਰਾ ਵਾਲੀ। ਬਸ ਠੀਕ ਹੈ ਹੀ ਆ।
ਬਣਾਈ ਬਣਾਈ ਬਣਾਈ।
ਚਲ ਖੇਡ ਲਈਏ।
ਉਹ ਭਰਾਵਾ।
ਚੱਲ ਓਏ। ਵਾਲੀਬਾਲ ਖੇਲ ਕੇ ਉਹ ਕੰਮ ਕੁੰਮ ਜਿਹਾ ਸੀ, ਉਹ ਤਾਂ ਜਿੱਦਾਂ ਆਪਣੇ ਨਹੀਂ ਹੋਏ ਹੋਏ। ਹੁਣ ਖੇਲ ਖੂਲ ਕੇ ਇੰਜੋਏ ਕਰਕੇ ਆਪਾਂ ਆ ਗਏ ਘਰੇ। ਕੱਲ੍ਹ ਤੋਂ ਰੂਟੀਨ ਆਪਣੀ ਬਣ ਜਾਣੀ ਆ ਫੇਰ ਦੁਬਾਰਾ ਕੰਮ ਕਾਰ ਤੇ ਜਾਣ ਜੂਣ ਦੀ। ਕੱਲ੍ਹ ਤੋਂ ਫੇਰ ਦੁਬਾਰਾ ਬਿਜੀ ਲਾਈਫ। ਬਾਕੀ ਬਲੌਗ ਜੇ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।